ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਚਾਹ ਪੀਣੀ ਪਸੰਦ ਕਰਦੇ ਹੋ ਤਾਂ ਹਮੇਸ਼ਾ ਚਾਹ ਵਿੱਚ ਪਾਣੀ ਜ਼ਿਆਦਾ ਤੇ ਦੁੱਧ ਘੱਟ ਰੱਖੋ, ਜੋ ਤੁਹਾਡੀ ਸਿਹਤ ਲਈ ਬਹੁਤ ਸਹੀ ਹੈ, ਅਤੇ ਇਸ ਨੂੰ ਦੁੱਧ ਪਾਉਣ ਤੋਂ ਬਾਅਦ ਕੁਝ ਸਮਾਂ ਹੋਰ ਸੇਕ ਤੇ ਵੀ ਹੋਰ ਪਕਾਓ। ਇਸ ਨਾਲ ਚਾਹ ਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਨੰਬਰ ਦੋ, ਜੇਕਰ ਤੁਸੀਂ ਆਪਣੀ ਗੈਸ ਨੂੰ ਜਲਦੀ ਨਾਲ ਖਤਮ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਗੈਸ ਉੱਪਰ ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਬਣਾਉਂਦੇ ਹੋ ਤਾਂ ਉਸ ਦੀ ਸਪੀਡ ਤੇਜ਼ ਰੱਖ ਕੇ ਹੀ ਬਣਾਓ, ਇਸ ਨਾਲ ਗੈਸ ਦੀ ਬਚਤ ਹੁੰਦੀ ਹੈ। ਨੰਬਰ ਤਿੰਨ, ਜਿਹੜੀਆਂ ਔਰਤਾਂ ਹਰ ਸਮੇਂ ਆਪਣੇ ਹੱਥਾਂ ਤੇ ਪੈਰਾਂ ਦੇ ਉੱਪਰ ਨੇਲ ਪੇਂਟ ਲਗਾ ਕੇ ਰੱਖਦੀਆਂ ਹਨ, ਉਹਨਾਂ ਔਰਤਾਂ ਦੇ ਨਹੁੰ ਬਹੁਤ ਜਲਦੀ ਖਰਾਬ ਹੋਣ ਲੱਗ ਜਾਂਦੇ ਹਨ, ਨਾਲ ਹੀ ਨਹੁੰਆਂ ਦੀ ਚਮਕ ਵੀ ਖਤਮ ਹੋਣ ਲੱਗ ਜਾਂਦੀ ਹੈ। ਨੰਬਰ ਚਾਰ, ਜਦੋਂ ਵੀ ਤੁਸੀਂ ਵੀ ਕੋਈ ਵੀ ਸੁੱਕੀ ਚੀਜ਼ ਨੂੰ ਪੀਸਦੇ ਹੋ ਤਾਂ ਪਹਿਲਾਂ ਉਸ ਨੂੰ ਤਵੇ ਉੱਪਰ ਰੱਖ ਕੇ ਹਲਕਾ ਜਿਹਾ ਭੁੰਨ ਜ਼ਰੂਰ ਲਓ। ਇਸ ਤਰ੍ਹਾਂ ਕਰਨ ਨਾਲ ਉਹ ਜਲਦੀ ਨਾਲ ਤੇ ਵਧੀਆ ਤਰੀਕੇ ਨਾਲ ਪੀਸੀ ਜਾਂਦੀ ਹੈ। ਨੰਬਰ ਪੰਜ, ਜਿਹੜੇ ਘਰ ਵਿੱਚ ਔਰਤਾਂ ਦਾ ਮਾਣ ਸਨਮਾਨ ਕੀਤਾ ਜਾਂਦਾ ਹੈ ਉਸ ਘਰ ਵਿੱਚ ਕਦੇ ਵੀ ਗਰੀਬੀ ਨਹੀਂ ਆਉਂਦੀ ਤੇ ਨਾਲ ਹੀ ਉਹ ਘਰ ਹਮੇਸ਼ਾ ਖੁਸ਼ੀਆਂ ਨਾਲ ਭਰਿਆ ਰਹਿੰਦਾ ਹੈ। ਨੰਬਰ ਛੇ, ਵਾਸਤੂ ਸ਼ਾਸਤਰ ਅਨੁਸਾਰ ਮੰਗਲਵਾਰ ਵਾਲੇ ਦਿਨ ਕਿਸੇ ਨੂੰ ਵੀ ਪੈਸਾ ਦਾਨ ਵਿੱਚ ਨਹੀਂ ਦੇਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਇਸ ਦਾ ਬੁਰਾ ਅਸਰ ਤੁਹਾਡੇ ਧਨ ਉੱਪਰ ਪੈਂਦਾ ਹੈ। ਨੰਬਰ ਸੱਤ, ਜੇਕਰ ਤੁਹਾਡੇ ਵਾਲਾਂ ਵਿੱਚ ਬਹੁਤ ਜ਼ਿਆਦਾ ਆਇਲ ਇਕੱਠਾ ਹੋ ਜਾਂਦਾ ਹੈ ਤਾਂ ਜਿਸ ਕਾਰਨ ਤੁਹਾਨੂੰ ਵਾਲਾਂ ਨੂੰ ਦੋ ਤਿੰਨ ਦਿਨਾਂ ਬਾਅਦ ਹੀ ਧੋਣਾ ਪੈਂਦਾ ਹੈ, ਇਸ ਲਈ ਆਪਣੇ ਵਾਲਾਂ ਨੂੰ ਧੋਣ ਤੋਂ ਪਹਿਲਾਂ ਹਲਕਾ ਜਿਹਾ ਬੇਬੀ ਪਾਊਡਰ ਵਾਲਾਂ ਵਿੱਚ ਪਾ ਕੇ ਮਾਲਿਸ਼ ਕਰ ਲਓ ਤੇ ਫਿਰ ਵਾਲਾਂ ਨੂੰ ਧੋ ਲਓ। ਇਸ ਤਰ੍ਹਾਂ ਨਾਲ ਤੁਹਾਡੇ ਵਾਲਾਂ ਵਿੱਚ ਜਲਦੀ ਨਾਲ ਆਇਲ ਜਮ੍ਹਾਂ ਨਹੀਂ ਹੋਵੇਗਾ। ਨੰਬਰ ਅੱਠ, ਜਦੋਂ ਵੀ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਆਪਣੇ ਬੱਚੇ ਦੇ ਥੱਲੇ ਦੀ ਜੋ ਸ਼ਰਟ ਪਾਉਂਦੇ ਹੋ ਉਸ ਨੂੰ ਪੁੱਠੀ ਕਰਕੇ ਉਸ ਉੱਪਰ ਹਲਕਾ ਜਿਹਾ ਬੇਬੀ ਪਾਊਡਰ ਉਸ ਸਾਰੀ ਸ਼ਰਟ ਉੱਪਰ ਲਗਾ ਦਿਓ। ਇਸ ਨੂੰ ਸਿੱਧੀ ਕਰਕੇ ਬੱਚੇ ਨੂੰ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਉਸਦੇ ਕੱਪੜਿਆਂ ਵਿੱਚੋਂ ਕਦੇ ਵੀ ਸਮੈਲ ਨਹੀਂ ਆਵੇਗੀ। ਨੰਬਰ ਨੌ, ਕਈ ਵਾਰ ਔਰਤਾਂ ਨੂੰ ਬਹੁਤ ਜ਼ਿਆਦਾ ਕਾਹਲੀ ਹੁੰਦੀ ਹੈ, ਉਹਨਾਂ ਨੇ ਜਲਦੀ ਦੇ ਨਾਲ ਦਾਲ ਪਕਾਉਣੀ ਹੁੰਦੀ ਹੈ। ਅਜਿਹੇ ਵਿੱਚ ਤੁਸੀਂ ਇੱਕ ਚੁੱਲ੍ਹੇ 'ਤੇ ਦਾਲ ਨੂੰ ਤੜਕਾ ਲਗਾ ਦਿਓ ਅਤੇ ਦੂਸਰੇ ਚੁੱਲ੍ਹੇ ਨੂੰ ਦਾਲ ਉੱਪਰ ਇਕੱਲੇ ਪਾਣੀ ਵਿੱਚ ਪਾ ਕੇ ਪੰਜ ਦਸ ਮਿੰਟ ਉਬਲਣ ਲਈ ਰੱਖ ਦਿਓ ਤੇ ਫਿਰ ਕੁੱਕਰ ਵਿੱਚ ਪਾ ਕੇ ਸੀਟੀ ਮਰਵਾਓ। ਇਸ ਤਰ੍ਹਾਂ ਆਸਾਨੀ ਨਾਲ ਜਲਦੀ ਤੁਹਾਡੀ ਦਾਲ ਪੱਕ ਕੇ ਤਿਆਰ ਹੋ ਜਾਵੇਗੀ। ਨੰਬਰ ਦਸ, ਜਦੋਂ ਵੀ ਤੁਸੀਂ ਕੋਈ ਵੀ ਕੱਪੜਾ ਪ੍ਰੈਸ ਕਰਦੇ ਹੋ ਤਾਂ ਉਸ ਉੱਪਰ ਹਲਕਾ ਜਿਹਾ ਪਾਣੀ ਸਪਰੇਅ ਕਰੋ। ਇਸ ਨਾਲ ਉਹ ਬਹੁਤ ਜਲਦੀ ਨਾਲ ਤੇ ਵਧੀਆ ਤਰੀਕੇ ਨਾਲ ਪ੍ਰੈਸ ਹੋ ਜਾਂਦਾ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਇੱਕ ਦੀਵੇ ਦੇ ਪਿਛਲੇ ਪਾਸੇ ਨੂੰ ਗੈਸ ਉੱਪਰ ਗਰਮ ਕਰਕੇ ਫਿਰ ਇਸ ਨੂੰ ਸਲੈਬ ਉੱਪਰ ਰੱਖ ਕੇ ਇਸ ਉੱਪਰ ਕੈਂਚੀ ਜਾਂ ਫਿਰ ਚਾਕੂ ਘਸਾ ਦਿਓ ਤਾਂ ਇਸ ਨਾਲ ਉਹ ਬਹੁਤ ਵਧੀਆ ਤੇ ਆਸਾਨੀ ਨਾਲ ਤਿੱਖੇ ਹੋ ਜਾਣਗੇ। ਜੇਕਰ ਤੁਹਾਡਾ ਕੱਦੂਕਸ ਵੀ ਖੁੰਢਾ ਹੋ ਗਿਆ ਹੈ ਤਾਂ ਹੋਵੇ ਤਾਂ ਉਸ ਨੂੰ ਤੇਜ਼ ਕਰ ਸਕਦੇ ਹੋ। ਨੰਬਰ ਬਾਰਾਂ, ਜੇਕਰ ਤੁਹਾਡੇ ਹੱਥਾਂ ਨੂੰ ਕਿਸੇ ਵੀ ਚੀਜ਼ ਨਾਲ ਪੀਲੇ ਪੈ ਗਏ ਹੋਣ ਤਾਂ ਉਸ ਉੱਪਰ ਹਲਕਾ ਜਿਹਾ ਕੋਲਗੇਟ ਲਗਾ ਲਓ, ਫਿਰ ਦੰਦਾਂ ਵਾਲੀ ਬੁਰਸ਼ ਦੀ ਮਦਦ ਨਾਲ ਹਲਕਾ ਹਲਕਾ ਰਗੜ ਦਿਓ, ਫਿਰ ਸਾਫ਼ ਪਾਣੀ ਨਾਲ ਧੋ ਲਓ। ਇਸ ਨਾਲ ਤੁਹਾਡੇ ਨਹੁੰ ਬਹੁਤ ਹੀ ਸਾਫ਼ ਤੇ ਚਮਕਣਗੇ। ਨੰਬਰ ਤੇਰਾਂ, ਜੇਕਰ ਤੁਸੀਂ ਹਰੀ ਮਿਰਚ ਦੇ ਬੀਜਾਂ ਨੂੰ ਆਸਾਨੀ ਨਾਲ ਕੱਢਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਆਪਣੇ ਹੱਥਾਂ ਉੱਪਰ ਰੱਖ ਕੇ ਗੋਲ-ਗੋਲ ਘੁਮਾਓ। ਇਸ ਤਰ੍ਹਾਂ ਕਰਨ ਨਾਲ ਉਹਨਾਂ ਦੇ ਬੀਜ ਵਿਚਕਾਰ ਆ ਜਾਣਗੇ, ਫਿਰ ਉੱਪਰੋਂ ਉਹਨਾਂ ਦੀ ਡੰਡੀ ਕੱਟ ਕੇ ਬੀਜਾਂ ਨੂੰ ਬਾਹਰ ਕੱਢ ਦਿਓ। ਨੰਬਰ ਚੌਦਾਂ, ਜੇਕਰ ਤੁਸੀਂ ਪਿਆਜ਼ ਦੇ ਰਸ ਨੂੰ ਮੁਰਗੀ ਦੇ ਆਂਡੇ ਦੀ ਸਫੈਦੀ ਵਿੱਚ ਮਿਲਾ ਕੇ ਆਪਣੇ ਕੰਨ ਵਿੱਚ ਪਾ ਲਓ ਤਾਂ ਇਸ ਤਰ੍ਹਾਂ ਕਰਨਾ ਤੁਹਾਡੇ ਕੰਨ ਵਿੱਚ ਹੋਇਆ ਜ਼ਖਮ ਜਲਦੀ ਨਾਲ ਭਰ ਕੇ ਠੀਕ ਹੋ ਜਾਵੇਗਾ। ਨੰਬਰ ਪੰਦਰਾਂ, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਪੂਰੀ ਜ਼ਿੰਦਗੀ ਲੰਬੇ ਅਤੇ ਸੁੰਦਰ ਬਣਾਈ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਦੇਸੀ ਘਿਓ ਦਾ ਸੇਵਨ ਜ਼ਰੂਰ ਕਰੋ, ਨਾਲ ਹੀ ਆਪਣੇ ਵਾਲਾਂ ਵਿੱਚ ਲਗਾ ਕੇ ਮਾਲਿਸ਼ ਵੀ ਜ਼ਰੂਰ ਕਰੋ। ਨੰਬਰ ਸੋਲਾਂ, ਜਿਹੜੀਆਂ ਔਰਤਾਂ ਦੇ ਕੰਨਾਂ ਉੱਪਰ ਵਧੇਰੇ ਵਾਲ ਹੁੰਦੇ ਹਨ, ਇਹਨਾਂ ਔਰਤਾਂ ਨੂੰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਔਰਤਾਂ ਦੇ ਕਾਰਨ ਹੀ ਕਈ ਵਾਰ ਘਰ ਵਿੱਚ ਕਲੇਸ਼ ਹੋਣ ਲੱਗ ਜਾਂਦਾ ਹੈ। ਨੰਬਰ ਸਤਾਰਾਂ, ਅੱਧ ਚਮਚ ਐਲੋਵੇਰਾ ਜੈਲ ਵਿੱਚ ਅੱਧਾ ਚਮਚਾ ਵੈਸਲੀਨ ਦਾ ਮਿਕਸ ਕਰਕੇ ਆਪਣੇ ਪੈਰਾਂ ਦੀਆਂ ਹੱਡੀਆਂ ਉੱਪਰ ਲਗਾ ਲਓ। ਦਿਨਾਂ ਵਿੱਚ ਹੀ ਤੁਹਾਡੀਆਂ ਫਟੀਆਂ ਅੱਡੀਆਂ ਠੀਕ ਹੋ ਜਾਣਗੀਆਂ। ਨੰਬਰ ਅਠਾਰਾਂ, ਜਦੋਂ ਵੀ ਔਰਤਾਂ ਕਈ ਵਾਰ ਤਾਰ ਉੱਪਰ ਕੱਪੜੇ ਸੁੱਕਣੇ ਪਾਉਂਦੀਆਂ ਹਨ ਤਾਂ ਮੀਂਹ ਪੈ ਆ ਜਾਂਦਾ ਹੈ। ਅਜਿਹੇ ਵਿੱਚ ਤੁਹਾਡੇ ਕੋਲ ਹੋਰ ਕੋਈ ਵੀ ਜਗ੍ਹਾ ਨਹੀਂ ਹੁੰਦੀ ਗਿੱਲੇ ਕੱਪੜੇ ਨੂੰ ਪਾਉਣ ਲਈ।
ਇਸ ਤਰ੍ਹਾਂ ਤੁਸੀਂ ਹੈਂਗਰ ਵਿੱਚ ਨੱਕ ਚੁੰਡੀਆਂ ਪਾ ਦਿਓ, ਫਿਰ ਇਹਨਾਂ ਉੱਪਰ ਕੱਪੜੇ ਟੰਗ ਕੇ ਘਰ ਵਿੱਚ ਲੱਗੀ ਟੰਗਣੀ ਉੱਪਰ ਟੰਗ ਦਿਓ। ਇਸ ਤਰ੍ਹਾਂ ਆਸਾਨੀ ਨਾਲ ਕੱਪੜੇ ਸੁੱਕ ਜਾਣਗੇ। ਨੰਬਰ ਉੱਨੀ, ਸਰਦੀਆਂ ਦੇ ਮੌਸਮ ਵਿੱਚ ਅਕਸਰ ਸਾਡੇ ਗੈਸ ਸਿਲੰਡਰ ਦੀ ਗੈਸ ਜੰਮ ਜਾਂਦੀ ਹੈ। ਅਜਿਹੇ ਵਿੱਚ ਜੇਕਰ ਤੁਸੀਂ ਗੈਸ ਸਿਲੰਡਰ ਉੱਪਰ ਕੋਈ ਵੀ ਗਰਮ ਕੋਟੀ ਪਹਿਨਾ ਦਿਓ ਤਾਂ ਇਸ ਨਾਲ ਉਸਦੀ ਗੈਸ ਨਹੀਂ ਜੰਮੇਗੀ ਅਤੇ ਨਾਲ ਹੀ ਗੈਸ ਵੀ ਲੰਬੇ ਸਮੇਂ ਤੱਕ ਚੱਲੇਗਾ। ਨੰਬਰ ਵੀਹ, ਜੇਕਰ ਔਰਤਾਂ ਰੋਜ਼ਾਨਾ ਆਪਣੇ ਹੱਥ ਪੈਰਾਂ ਉੱਪਰ ਵੈਸਲੀਨ ਲਗਾ ਕੇ ਕੁਝ ਸਮਾਂ ਮਾਲਿਸ਼ ਕਰ ਲੈਣ ਤਾਂ ਇਸ ਨਾਲ ਕਦੇ ਵੀ ਤੁਹਾਡੇ ਹੱਥ ਖਰਾਬ ਨਹੀਂ ਹੋਣਗੇ ਅਤੇ ਨਾਲ ਹਮੇਸ਼ਾ ਹੀ ਉਹਨਾਂ ਦਾ ਰੰਗ ਵੀ ਸਾਫ਼ ਰਹੇਗਾ। ਨੰਬਰ ਇੱਕ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਹੋਏ ਕਾਲੇ ਦਾਗਾਂ ਤੋਂ ਪਰੇਸ਼ਾਨ ਹੋ ਤਾਂ ਹਫ਼ਤੇ ਵਿੱਚ ਦੋ ਜਾਂ ਤਿੰਨ ਵਾਰ ਉੜਦ ਦੀ ਦਾਲ ਅਤੇ ਮਸਰ ਦੀ ਦਾਲ ਨੂੰ ਦੁੱਧ ਵਿੱਚ ਪੂਰੀ ਰਾਤ ਭਿਉਂ ਕੇ ਰੱਖ ਦਿਓ। ਫਿਰ ਸਵੇਰੇ ਇਸ ਨੂੰ ਪੀਸ ਕੇ ਪੇਸਟ ਬਣਾ ਕੇ ਆਪਣੇ ਚਿਹਰੇ ਉੱਪਰ ਲਗਾ ਲਓ ਅਤੇ ਪੰਦਰਾਂ ਮਿੰਟਾਂ ਬਾਅਦ ਸਕਰਬ ਕਰਕੇ ਉਤਾਰ ਦਿਓ। ਇਸ ਨਾਲ ਤੁਹਾਡੇ ਚਿਹਰੇ ਦੇ ਸਾਰੇ ਦਾਗ ਸਾਫ਼ ਹੋ ਜਾਣਗੇ। ਨੰਬਰ ਬਾਈ, ਜਦੋਂ ਵੀ ਔਰਤਾਂ ਚਾਹ ਨੂੰ ਬਣਾ ਕੇ ਹਟਦੀਆਂ ਹਨ ਤਾਂ ਉਹਨਾਂ ਨੂੰ ਉਸ ਵਿਚਲੀ ਪਈ ਚਾਹ ਪੱਤੀ ਨੂੰ ਘਰ ਵਿੱਚ ਲੱਗੇ ਪੌਦਿਆਂ ਵਿੱਚ ਪਾ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਪੌਦਿਆਂ ਦੀ ਗਰੋਥ ਵਧਣ ਲੱਗ ਜਾਂਦੀ ਹੈ। ਨੰਬਰ ਤੇਈ, ਜੇਕਰ ਔਰਤਾਂ ਬਿਨਾਂ ਪੈਸੇ ਖਰਚ ਕੀਤੇ ਆਪਣੇ ਵਜ਼ਨ ਨੂੰ ਘੱਟ ਕਰਨਾ ਚਾਹੁੰਦੀਆਂ ਹਨ ਤਾਂ ਉਹਨਾਂ ਨੂੰ ਰੋਜ਼ਾਨਾ ਬੈਠ ਕੇ ਝਾੜੂ ਪੋਚਾ ਕਰਨਾ ਚਾਹੀਦਾ ਹੈ ਅਤੇ ਨਾਲ ਹੀ ਆਪਣੇ ਹੱਥਾਂ ਨਾਲ ਜੇਕਰ ਤੁਸੀਂ ਬਰਤਨ ਨੂੰ ਸਾਫ਼ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਪੂਰੇ ਸਰੀਰ ਦੀ ਕਸਰਤ ਹੁੰਦੀ ਹੈ, ਜਿਸ ਨਾਲ ਵਜ਼ਨ ਆਪਣੇ ਆਪ ਘਟਣ ਲੱਗ ਜਾਂਦਾ ਹੈ। ਨੰਬਰ ਚੌਵੀ, ਜਦੋਂ ਵੀ ਤੁਸੀਂ ਮੂੰਗੀ, ਛੋਲੇ ਜਾਂ ਕਿਸੇ ਵੀ ਪ੍ਰਕਾਰ ਦੀ ਦਾਲ ਨੂੰ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖਦੇ ਹੋ ਤਾਂ ਅਜਿਹੇ ਵਿੱਚ ਤੁਸੀਂ ਲਸਣ ਦੀਆਂ ਕਲੀਆਂ ਉਹਨਾਂ ਵਿੱਚ ਜ਼ਰੂਰ ਪਾਓ। ਇਸ ਨਾਲ ਉਹਨਾਂ ਨੂੰ ਨਾ ਤਾਂ ਕੋਈ ਕੀੜਾ ਮਕੌੜਾ ਲੱਗੇਗਾ ਅਤੇ ਨਾ ਹੀ ਉਹਨਾਂ ਨੂੰ ਕੋਈ ਜਲਦੀ ਸਿੱਲ ਫੜਦੀ ਹੈ। ਨੰਬਰ ਪੱਚੀ, ਸਰਦੀਆਂ ਦੇ ਮੌਸਮ ਵਿੱਚ ਆਪਣੇ ਆਟੇ ਦੇ ਚੌਲਾਂ ਵਿੱਚ ਤੇਜ਼ ਪੱਤਾ ਜ਼ਰੂਰ ਪਾਓ। ਇਸ ਦੀ ਖੁਸ਼ਬੂ ਕਾਰਨ ਕਦੇ ਵੀ ਕੋਈ ਕੀੜਾ ਚੌਲਾਂ ਜਾਂ ਫਿਰ ਆਟੇ ਨੂੰ ਨਹੀਂ ਲੱਗਦਾ ਅਤੇ ਨਾਲ ਹੀ ਛਿੱਲ ਵੀ ਨਹੀਂ ਫੜਦਾ। ਨੰਬਰ ਛੱਬੀ, ਜਿਹੜੇ ਲੋਕਾਂ ਦੇ ਹੱਦ ਤੋਂ ਜ਼ਿਆਦਾ ਵਾਲ ਝੜਦੇ ਹਨ ਉਹਨਾਂ ਵਿੱਚ ਤਾਂਬੇ ਦੀ ਕਮੀ ਹੁੰਦੀ ਹੈ। ਅਜਿਹੇ ਵਿੱਚ ਜੇਕਰ ਤੁਸੀਂ ਰੋਜ਼ਾਨਾ ਤਾਂਬੇ ਦੇ ਬਰਤਨ ਵਿੱਚ ਪਾਣੀ ਰੱਖ ਕੇ ਪੀ ਲਓ ਤਾਂ ਇਸ ਨਾਲ ਤੁਹਾਡੇ ਅੰਦਰ ਤਾਂਬੇ ਦੀ ਕਮੀ ਪੂਰੀ ਹੋ ਜਾਵੇਗੀ ਅਤੇ ਨਾਲ ਹੀ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ ਸਤਾਈ, ਜੇਕਰ ਤੁਸੀਂ ਵੀਰਵਾਰ ਵਾਲੇ ਦਿਨ ਸਵੇਰੇ ਇਸ਼ਨਾਨ ਕਰਕੇ ਪੀਲੇ ਰੰਗ ਦੇ ਕੱਪੜੇ ਪਹਿਨ ਲੈਂਦੇ ਹੋ ਤਾਂ ਇਹ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਡੀ ਸੁੱਤੀ ਕਿਸਮਤ ਵੀ ਜਾਗਣ ਲੱਗ ਜਾਂਦੀ ਹੈ। ਹੋ ਸਕੇ ਤਾਂ ਇਹ ਕੰਮ ਜ਼ਰੂਰ ਕਰੋ। ਨੰਬਰ ਅਠਾਈ, ਜੇਕਰ ਤੁਸੀਂ ਜਲਦੀ ਨਾਲ ਕਰੋੜਾਂ ਵਿੱਚ ਖੇਡਣਾ ਚਾਹੁੰਦੇ ਹੋ ਤਾਂ ਆਪਣੇ ਘਰ ਦੀ ਰਸੋਈ ਵਿੱਚ ਪਏ ਨਮਕ ਨੂੰ ਕੱਚ ਦੇ ਬਰਤਨ ਵਿੱਚ ਪਾ ਕੇ ਅਤੇ ਉਸ ਵਿੱਚ ਦੋ ਵਧੀਆ ਕਿਸਮ ਦੇ ਲੌਂਗ ਜ਼ਰੂਰ ਪਾ ਕੇ ਰੱਖੋ। ਇਸ ਤੋਂ ਇਲਾਵਾ ਘਰ ਵਿੱਚ ਕਦੇ ਵੀ ਨਮਕ ਨੂੰ ਮੁੱਕਣ ਨਾ ਦਿਓ। ਨੰਬਰ ਉਨੱਤੀ, ਵੀਰਵਾਰ ਵਾਲੇ ਦਿਨ ਗਾਂ ਨੂੰ ਜੇਕਰ ਤੁਸੀਂ ਰੋਟੀ ਉੱਪਰ ਗੁੜ ਰੱਖ ਕੇ ਖਿਲਾ ਦਿਓ ਤਾਂ ਇਸ ਨਾਲ ਤੁਹਾਡੇ ਘਰ ਵਿੱਚ ਆਈਆਂ ਹੋਈਆਂ ਅਨੇਕਾਂ ਹੀ ਸਮੱਸਿਆਵਾਂ ਦੂਰ ਹੋਣ ਲੱਗ ਜਾਣਗੀਆਂ ਅਤੇ ਨਾਲ ਹੀ ਗਰੀਬੀ ਵੀ ਦੂਰ ਹੋਵੇਗੀ। ਨੰਬਰ ਤੀਹ, ਜਿਹੜੀਆਂ ਔਰਤਾਂ ਹਮੇਸ਼ਾ ਸੂਰਜ ਨਿਕਲਣ ਤੋਂ ਬਾਅਦ ਬਿਸਤਰੇ ਵਿੱਚੋਂ ਨਿਕਲਦੀਆਂ ਹਨ ਉਹਨਾਂ ਔਰਤਾਂ ਦੇ ਘਰ ਵਿੱਚ ਹਰ ਇੱਕ ਚੀਜ਼ ਦੀ ਕਮੀ ਆਉਣ ਲੱਗ ਜਾਂਦੀ ਹੈ। ਉਹਨਾਂ ਔਰਤਾਂ ਦੇ ਘਰ ਵਿੱਚ ਹਮੇਸ਼ਾ ਨਕਾਰਾਤਮਕ ਊਰਜਾ ਦੀ ਵਾਸ ਕਰਦੀ ਹੈ। ਨੰਬਰ ਇਕੱਤੀ, ਜਿਹੜੀਆਂ ਔਰਤਾਂ ਅਦਰਕ ਨੂੰ ਆਲੂ ਛਿੱਲਣ ਵਾਲੇ ਚਾਕੂ ਦੇ ਪਿਛਲੇ ਪਾਸੇ ਨਾਲ ਛਿੱਲਦੀਆਂ ਹਨ ਉਹਨਾਂ ਔਰਤਾਂ ਦਾ ਕੰਮ ਬਹੁਤ ਜਲਦੀ ਨਾਲ ਖਤਮ ਹੋ ਜਾਂਦਾ ਹੈ, ਕਿਉਂਕਿ ਇਹ ਬਹੁਤ ਹੀ ਆਸਾਨੀ ਨਾਲ ਅਦਰਕ ਨੂੰ ਛਿੱਲ ਦਿੰਦਾ ਹੈ। ਨੰਬਰ ਬੱਤੀ, ਜੇਕਰ ਤੁਸੀਂ ਰੋਜ਼ਾਨਾ ਹਲਕੇ ਕੋਸੇ ਦੁੱਧ ਵਿੱਚ ਸ਼ਹਿਦ ਮਿਕਸ ਕਰਕੇ ਪੀ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਦੀਆਂ ਸਾਰੀਆਂ ਸਮੱਸਿਆਵਾਂ ਖਤਮ ਹੋ ਜਾਣਗੀਆਂ, ਚਿਹਰੇ ਉੱਪਰ ਚਮਕ ਆਉਣ ਲੱਗ ਜਾਵੇਗੀ। ਨੰਬਰ ਤੇਤੀ, ਜਦੋਂ ਵੀ ਤੁਸੀਂ ਆਪਣੇ ਘਰ ਦੀ ਸਫਾਈ ਕਰਦੇ ਹੋ ਤਾਂ ਪਾਣੀ ਵਿੱਚ ਚੁਟਕੀ ਹਲਦੀ ਦੀ ਜ਼ਰੂਰ ਮਿਕਸ ਕਰੋ। ਇਸ ਨਾਲ ਤੁਹਾਡੇ ਘਰ ਦੇ ਫਰਸ਼ ਉੱਪਰ ਲੱਗੇ ਜੀਵਾਣੂ ਖਤਮ ਹੋ ਜਾਣਗੇ ਅਤੇ ਫਰਸ਼ ਦੀ ਚਮਕ ਵੀ ਆਵੇਗੀ।
ਨੰਬਰ ਚੌਂਤੀ, ਆਪਣੇ ਘਰ ਦੀਆਂ ਕੰਧਾਂ ਉੱਪਰ ਕਦੇ ਵੀ ਸਿੱਲ ਨਾ ਆਉਣ ਦਿਓ। ਇਸ ਨਾਲ ਤੁਹਾਨੂੰ ਬਹੁਤ ਸਾਰੀਆਂ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਪਹਿਲਾਂ ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ, ਦੂਸਰਾ ਘਰ ਵਿੱਚ ਪੈਸਾ ਨਹੀਂ ਟਿਕਦਾ। ਨੰਬਰ ਪੈਂਤੀ, ਜੇਕਰ ਤੁਸੀਂ ਆਪਣੇ ਘਰ ਵਿੱਚ ਬਿੱਲੀ ਨੂੰ ਪਾਲਦੇ ਹੋ ਤਾਂ ਇਹ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਇਸ ਨਾਲ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿੰਦੀ, ਜੇਕਰ ਬਿੱਲੀ ਤੁਹਾਡੇ ਘਰ ਵਿੱਚ ਖੁਸ਼ ਰਹਿੰਦੀ ਹੈ। ਨੰਬਰ ਛੱਤੀ, ਪਾਣੀ ਹਰ ਵਿਅਕਤੀ ਨੂੰ ਬਹੁਤ ਜ਼ਰੂਰੀ ਹੈ। ਇਸ ਲਈ ਤੁਸੀਂ ਆਪਣੇ ਸਰੀਰ ਵਿੱਚ ਪਾਣੀ ਦੀ ਮਾਤਰਾ ਵਧਾਉਣੀ ਹੈ ਤਾਂ ਗਾਂ ਦਾ ਦੁੱਧ ਪੀਣਾ ਸ਼ੁਰੂ ਕਰ ਦਿਓ। ਗਾਂ ਦੇ ਦੁੱਧ ਵਿੱਚ ਨੱਬੇ ਪ੍ਰਤੀਸ਼ਤ ਪਾਣੀ ਹੁੰਦਾ ਹੈ ਅਤੇ ਆਪਣੇ ਸਰੀਰ ਨੂੰ ਹਾਈਡਰੇਟ ਕਰਨ ਲਈ ਬਿਲਕੁਲ ਸਹੀ ਹੈ। ਨੰਬਰ ਸੈਂਤੀ, ਜੇਕਰ ਤੁਸੀਂ ਪਿਆਜ਼ ਦੇ ਰਸ ਨੂੰ ਨਾਰੀਅਲ ਦੇ ਤੇਲ ਵਿੱਚ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲਾਂ ਦੀ ਲੰਬਾਈ ਵੱਧਦੀ ਹੈ, ਨਾਲ ਹੀ ਸਿਕਰੀ ਵੀ ਖਤਮ ਹੁੰਦੀ ਹੈ। ਇਸ ਤੋਂ ਇਲਾਵਾ ਵਾਲਾਂ ਦੀ ਸਾਈਨ ਵੀ ਵੱਧਦੀ ਹੈ। ਨੰਬਰ ਅਠੱਤੀ, ਜੇਕਰ ਤੁਸੀਂ ਪੰਛੀ ਨੂੰ ਰੋਜ਼ਾਨਾ ਦਾਣਾ ਖਾਣ ਲਈ ਘਰ ਦੀ ਛੱਤ ਉੱਪਰ ਪਾਉਂਦੇ ਹੋ ਤਾਂ ਨਾਲ ਹੀ ਪਾਣੀ ਵੀ ਪੀਣ ਨੂੰ ਰੱਖਦੇ ਹੋ ਤਾਂ ਇਸ ਨਾਲ ਤੁਹਾਡੇ ਕੋਲ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਵੇਗੀ, ਤੁਸੀਂ ਦਿਨਾਂ ਵਿੱਚ ਹੀ ਮਾਲਾਮਾਲ ਹੋ ਜਾਓਗੇ। ਨੰਬਰ ਉਨਤਾਲੀ, ਰਾਤ ਦੇ ਸਮੇਂ ਜੇਕਰ ਔਰਤ ਆਪਣੇ ਸਿਰਹਾਣੇ ਥੱਲੇ ਮੋਰ ਦਾ ਖੰਭ ਰੱਖ ਕੇ ਸੌਂ ਜਾਣ, ਇਸ ਨਾਲ ਉਹਨਾਂ ਨੂੰ ਕਦੇ ਵੀ ਡਰਾਵਣੇ ਸੁਪਨੇ ਨਹੀਂ ਆਉਂਦੇ ਅਤੇ ਨਾਲ ਹੀ ਉਹਨਾਂ ਦਾ ਰਹਿਣ ਸਹਿਣ ਵੀ ਰਾਣੀਆਂ ਦੀ ਤਰ੍ਹਾਂ ਹੋ ਜਾਂਦਾ ਹੈ। ਨੰਬਰ ਚਾਲੀ, ਜਿਹੜੀਆਂ ਔਰਤਾਂ ਰੋਜ਼ਾਨਾ ਰਾਤ ਦੇ ਸਮੇਂ ਦੁੱਧ ਨਾਲ ਸਾਰੇ ਡਰਾਈ ਫਰੂਟ ਨੂੰ ਮਿਕਸ ਕਰਕੇ ਉਹਨਾਂ ਦੀ ਪੰਜੀਰੀ ਬਣਾ ਕੇ ਦੋ ਚਮਚ ਖਾ ਲੈਂਦੀਆਂ ਹਨ, ਇਹਨਾਂ ਔਰਤਾਂ ਦੇ ਸਰੀਰ ਅੰਦਰ ਕਦੇ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉ ਰਹਿੰਦੀ ਅਤੇ ਨਾਲ ਹੀ ਇਹ ਹਮੇਸ਼ਾ ਜਵਾਨ ਅਤੇ ਤੰਦਰੁਸਤ ਰਹਿੰਦੀਆਂ ਨੇ। ਨੰਬਰ ਬਿਆਲੀ, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਨੂੰ ਛਿੱਲਦੇ ਹੋ ਤਾਂ ਹਮੇਸ਼ਾ ਚਾਕੂ ਦੀ ਬਜਾਏ ਚਮਚ ਨਾਲ ਛਿੱਲੋ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਦਾ ਛਿਲਕਾ ਜ਼ਿਆਦਾ ਨਹੀਂ ਉਤਰਦਾ ਅਤੇ ਨਾਲ ਹੀ ਛਿਲਕਾ ਆਸਾਨੀ ਨਾਲ ਉਤਰ ਜਾਂਦਾ ਹੈ। ਨੰਬਰ ਇਕਤਾਲੀ, ਜਦੋਂ ਵੀ ਔਰਤਾਂ ਹਰੇ ਮਟਰਾਂ ਵਿੱਚ ਪਨੀਰ ਪਾ ਕੇ ਸਬਜ਼ੀ ਬਣਾਉਣ ਤਾਂ ਉਸ ਸਮੇਂ ਤੁਸੀਂ ਪਿਆਜ਼ ਨੂੰ ਜ਼ਿਆਦਾ ਪਾਓ, ਇਸ ਨਾਲ ਤੁਹਾਡੀ ਸਬਜ਼ੀ ਗਾੜ੍ਹੀ ਅਤੇ ਸਵਾਦ ਬਣੇਗੀ। ਨੰਬਰ ਤਰਤਾਲੀ, ਸ਼ੂਗਰ ਦੇ ਮਰੀਜ਼ਾਂ ਨੂੰ ਕਦੇ ਵੀ ਚਿੱਟੀਆਂ ਚੀਜ਼ਾਂ ਦਾ ਸੇਵਨ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ, ਜਿਵੇਂ ਕਿ ਚੀਨੀ, ਮੈਦਾ, ਜ਼ਿਆਦਾ ਨਮਕ, ਹੋਰ ਕਈ ਚੀਜ਼ਾਂ। ਇਹ ਸੇ ਤੁਹਾਡੇ ਸਿਹਤ ਲਈ ਹਾਨੀਕਾਰਕ ਹੋ ਸਕਦੀਆਂ ਹਨ। ਨੰਬਰ ਚੁਤਾਲੀ, ਜੇਕਰ ਤੁਸੀਂ ਸੌਂਫ ਦੇ ਇੱਕੀ ਦਾਣੇ ਪੀਲੇ ਰੰਗ ਦੇ ਕੱਪੜੇ ਵਿੱਚ ਬੰਨ੍ਹ ਕੇ ਆਪਣੀ ਜੇਬ ਵਿੱਚ ਰੱਖਦੇ ਹੋ ਤਾਂ ਤੁਹਾਡੇ ਕੋਲ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ ਅਤੇ ਨਾਲ ਹੀ ਤੁਹਾਡੇ ਆਸ-ਪਾਸ ਕੋਈ ਵੀ ਨਕਾਰਾਤਮਕ ਊਰਜਾ ਵੀ ਨਹੀਂ ਆਵੇਗੀ। ਨੰਬਰ ਪੰਤਾਲੀ, ਜਿਹੜੀਆਂ ਔਰਤਾਂ ਦਾ ਨਾਮ ਐਲ ਅੱਖਰ 'ਤੇ ਪੈਂਦਾ ਹੈ, ਉਹ ਔਰਤਾਂ ਬਹੁਤ ਹੀ ਹਸਮੁਖ ਹੁੰਦੀਆਂ ਹਨ ਅਤੇ ਨਾਲ ਹੀ ਇਹ ਹਰ ਵਿਅਕਤੀ ਉੱਪਰ ਬਹੁਤ ਜਲਦੀ ਯਕੀਨ ਕਰ ਲੈਂਦੀਆਂ ਹਨ। ਇਹਨਾਂ ਔਰਤਾਂ ਨੂੰ ਜਲਦੀ ਕੋਈ ਵੀ ਰਵਾ ਨਹੀਂ ਸਕਦਾ ਕਿਉਂਕਿ ਇਹ ਦਲੇਰ ਵੀ ਬਹੁਤ ਹੁੰਦੀਆਂ ਹਨ। ਨੰਬਰ ਛਿਆਲੀ, ਜੇਕਰ ਤੁਹਾਡੇ ਕੋਲ ਕੇਕ ਬਣਾਉਣ ਲਈ ਬੇਕਿੰਗ ਸੋਡਾ ਜਾਂ ਫਿਰ ਮਿੱਠਾ ਸੋਡਾ ਨਹੀਂ ਹੈ ਤਾਂ ਤੁਸੀਂ ਕੇਕ ਦਾ ਘੋਲ ਬਣਾਉਣ ਤੋਂ ਬਾਅਦ ਇਸ ਵਿੱਚ ਇੱਕ ਟੇਬਲ ਸਪੂਨ ਇਨੋ ਦਾ ਪਾ ਲਿਓ। ਇਸ ਨਾਲ ਵੀ ਤੁਹਾਡਾ ਕੇਕ ਫੁੱਲਣ ਲੱਗ ਜਾਵੇਗਾ ਅਤੇ ਵਧੀਆ ਬਣੇਗਾ। ਇਸ ਨੂੰ ਹਮੇਸ਼ਾ ਅਖੀਰ ਵਿੱਚ ਹੀ ਪਾਓ। ਨੰਬਰ ਸੰਤਾਲੀ, ਜਿਹੜੀਆਂ ਔਰਤਾਂ ਦੀਆਂ ਲੱਤਾਂ ਜ਼ਿਆਦਾ ਮੋਟੀਆਂ ਹੁੰਦੀਆਂ ਹਨ, ਇਹਨਾਂ ਔਰਤਾਂ ਦੀ ਟਾਈਟ ਜੀਨ ਪਾਈ ਹੋਈ ਬਿਲਕੁਲ ਵੀ ਸੋਹਣੀ ਨਹੀਂ ਲੱਗਦੀ। ਨੰਬਰ ਅਠਤਾਲੀ, ਔਰਤਾਂ ਨੂੰ ਰੋਜ਼ਾਨਾ ਇਹਨਾਂ ਤਿੰਨ ਚੀਜ਼ਾਂ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਪਹਿਲਾ ਰਾਈ, ਦੂਸਰਾ ਸ਼ਹਿਦ, ਤੀਸਰਾ ਹਲਦੀ। ਜੇਕਰ ਤੁਸੀਂ ਰੋਜ਼ਾਨਾ ਇਹਨਾਂ ਦਾ ਸੇਵਨ ਕਰਦੇ ਹੋ ਤਾਂ ਤੁਹਾਡੇ ਸਰੀਰ ਵਿੱਚ ਅਨੇਕਾਂ ਹੀ ਤਰ੍ਹਾਂ ਦੇ ਬਦਲਾਅ ਹੋਣ ਲੱਗ ਜਾਣਗੇ, ਜਿਸ ਨੂੰ ਦੇਖ ਕੇ ਤੁਸੀਂ ਖੁਦ ਹੈਰਾਨ ਹੋਵੋਗੇ। ਨੰਬਰ ਉਣੰਜਾ, ਜਦੋਂ ਵੀ ਤੁਸੀਂ ਕੋਈ ਵੀ ਭੋਜਨ ਪਕਾਉਂਦੇ ਹੋ ਤਾਂ ਉਸ ਨੂੰ ਨੱਬੇ ਮਿੰਟ ਦੇ ਵਿੱਚ ਵਿੱਚ ਖਾ ਲਓ। ਇਸ ਤਰ੍ਹਾਂ ਇੱਕ ਮਹੀਨਾ ਲਗਾਤਾਰ ਕਰਕੇ ਜ਼ਰੂਰ ਦੇਖੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਜੇਕਰ ਚਾਲੀ ਸਾਲ ਦੀ ਉਮਰ ਹੈ ਤਾਂ ਤੁਸੀਂ ਵੀਹ ਸਾਲ ਦੀ ਉਮਰ ਦੇ ਵਿੱਚ ਦਿਖਣ ਲੱਗ ਜਾਓਗੇ। ਨੰਬਰ ਪੰਜਾਹ, ਜੇਕਰ ਵਾਈਪਰ ਉੱਪਰ ਪੋਚਾ ਲਗਾ ਕੇ ਉੱਪਰ ਨੱਕ ਚੂੰਡੀਆਂ ਲਗਾ ਦਿਓ ਤਾਂ ਇਸ ਨਾਲ ਤੁਹਾਡਾ ਪੋਚਾ ਫਰਸ਼ ਉੱਪਰ ਬਿਨਾਂ ਖੁੱਲ੍ਹ ਆਸਾਨੀ ਨਾਲ ਅਤੇ ਜਲਦੀ ਲੱਗ ਜਾਵੇਗਾ, ਉਹ ਬਾਰ-ਬਾਰ ਨਹੀਂ ਖੁੱਲ੍ਹੇਗਾ। ਇਸ ਨੁਕਤੇ ਨੂੰ ਜ਼ਰੂਰ ਅਪਣਾ ਕੇ ਦੇਖੋ। ਇਸ ਦੀ ਮਦਦ ਨਾਲ ਤੁਸੀਂ ਬਾਥਰੂਮ ਦੀ ਟਾਈਲਾਂ ਨੂੰ ਵੀ ਆਸਾਨੀ ਨਾਲ ਸਾਫ਼ ਕਰ ਸਕਦੇ ਹੋ। ਨੰਬਰ ਇਕਵੰਜਾ, ਜੇਕਰ ਤੁਸੀਂ ਹਰੀ ਮਿਰਚ ਦੇ ਬੀਜਾਂ ਨੂੰ ਬਾਹਰ ਕੱਢ ਕੇ ਸਬਜ਼ੀ ਜਾਂ ਫਿਰ ਦਾਲ ਵਿੱਚ ਪਾ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਸੀਨੇ ਵਿੱਚ ਕਦੇ ਵੀ ਜਲਨ ਜਾਂ ਫਿਰ ਪੇਟ ਦਰਦ ਦੀ ਸਮੱਸਿਆ ਨਹੀਂ ਹੋਵੇਗੀ।
ਨੰਬਰ ਬਵੰਜਾ, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਚਮਕ ਚਾਹੁੰਦੇ ਹੋ ਤਾਂ ਰੋਜ਼ਾਨਾ ਸਵੇਰੇ ਉੱਠਣ ਸਾਰ ਹਲਕੇ ਕੋਸੇ ਪਾਣੀ ਦੇ ਦੋ ਗਲਾਸ ਜ਼ਰੂਰ ਪੀਵੋ। ਹੋ ਸਕੇ ਤਾਂ ਦੋ ਬੂੰਦਾਂ ਆਂਵਲੇ ਦੇ ਰਸ ਦੀਆਂ ਵੀ ਪਾ ਲਓ, ਇਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਆਉਣ ਲੱਗ ਜਾਵੇਗੀ। ਕਦੇ ਵੀ ਖਾਲੀ ਪੇਟ ਚਾਹ ਨਾ ਪੀਵੋ। ਨੰਬਰ ਤਰਵੰਜਾ, ਜੇਕਰ ਤੁਸੀਂ ਸਵੇਰ ਦੇ ਸਮੇਂ ਖਾਲੀ ਪੇਟ ਅਮਰੂਦ ਦੇ ਪੱਤੇ ਚਬਾ ਲੈਂਦੇ ਹੋ ਤਾਂ ਤੁਸੀਂ ਅਨੇਕਾਂ ਹੀ ਸਮੱਸਿਆ ਤੋਂ ਦੂਰ ਰਹਿ ਸਕਦੇ ਹੋ। ਇਹਨਾਂ ਅਨੇਕਾਂ ਹੀ ਬਿਮਾਰੀਆਂ ਦੂਰ ਕਰਨ ਲਈ ਬਹੁਤ ਹੀ ਗੁਣਕਾਰੀ ਹੈ। ਨੰਬਰ ਚੁਰੰਜਾ, ਜੇਕਰ ਤੁਹਾਡੇ ਸਰੀਰ ਅੰਦਰ ਵਿਟਾਮਿਨ ਬੀ ਬਾਰਾਂ ਦੀ ਕਮੀ ਹੋ ਜਾਵੇ ਤਾਂ ਇਸ ਲਈ ਤੁਹਾਡੇ ਦਿਲ ਦੀ ਧੜਕਣ ਤੇਜ਼ ਹੋਣ ਲੱਗਦੀ ਹੈ, ਜਿਸ ਕਾਰਨ ਕਈ ਵਾਰ ਕਾਫੀ ਸਮੱਸਿਆ ਵੱਧ ਲੱਗ ਜਾਂਦੀ ਹੈ। ਨੰਬਰ ਪਚਵੰਜਾ, ਜੇਕਰ ਤੁਸੀਂ ਗਾਜਰ ਨੂੰ ਉਬਾਲ ਕੇ ਉਸ ਵਿੱਚ ਸ਼ਹਿਦ ਮਿਲਾ ਕੇ ਇਸ ਦਾ ਸੇਵਨ ਕਰੋ ਤਾਂ ਇਸ ਨਾਲ ਤੁਹਾਡੀ ਛਾਤੀ ਵਿੱਚ ਹੋ ਰਿਹਾ ਦਰਦ ਠੀਕ ਹੋ ਜਾਵੇਗਾ।